ਗਗਨ ਮੂਝਾਂ ਤੋਂ ਦੂਸਾਂ ਤੋਂ ਸੋਇਨਾ ਮੈਂ ਗਗਨਦੀਪ ਕੋਰ ਮੇਰਾ ਬੇਟਾ ਸਹਿਜਵੀਰ ਨੋਸ ਹਾਲ ਦਾ ਤੇ ਮੀ ਹਸਬੈਂਡ ਦੀ ਜੌਸਾ ਬੇਨਾ ਡੈਟੋ ਗੀਤ ਉਹਨਾਂ ਨੂੰ ਸੂਸਾਈ ਕਰ ਦੇਗੀ ਉਹਨਾਂ ਦੇ ਬੈਂਕ ਦਾ ਲੋਨ ਹੈਗਾ ਤੇ ਇਸ ਕਰਕੇ ਉਹ ਫੇਰ ਹੀ ਕਰ ਸਕਦੇ ਨੇ ਯਾਰ ਬੈਂਕ ਉਹਨਾਂ ਨੇ ਕਰਜ ਜੀ ਕਬ ਮੇਰੇ ਪਾਧਾ ਹੀ ਲਾਂ ਲਿਆ ਤੇ ਉਹ ਬੈਂਕ ਵਾਲੇ ਹੋਰ ਨੂੰ ਕੋ ਉਹਨੂੰ ਬੰਦ ਕਰ ਦਿੱਤਾ ਮੈਂ ਯਾਨੀ ਬੱਚੇ ਨਹੀਂ ਸਾਰੇ ਪੀ ਮੇ ਜੋ ਉਹ ਸੁਣ ਸਭ ਪੇ ਕਰ ਕਿਨੇ ਕਰਨ ਸਾਰੇ ਕਰਜ ਕੋਈ ਆਦਮੀ ਨਹੀਂ ਹੈਗਾ ਮੈਂ ਮੇਰਾ ਬੱਚਾ ਮੈਂ ਮਦਦ ਹੀ ਲਾਣੇ ਦੋ ਨਾ ਸਿਰ 10 ਲੱਖ ਸੀ ਉਹ 16 ਲੱਖ ਕਿਨਾਂ ਨੇ ਕੀਤਾ ਇਹ ਜਾਇਨ ਇਨਤਰਾਗ ਦੇ ਕਿ ਇਹ ਜ਼ਮੀਰਾਂ ਨਹੀਂ ਗਾ ਮੇਰੇ ਪੁੱਤ ਨਹੀਂ ਲਾਦਾ ਹੀ ਗਾ ਕਿ ਮੇਰਾ ਬੱਚੇ ਤਾਂ ਮੇਰਾ ਕੋਈ ਕਸੂਰ ਨਹੀਂ ਆ ਕਹਿੰਦੇ ਸਾਨੂੰ ਇੱਥੇ ਰਹਿਣ ਦਿੱਤਾ ਜਾ ਬਸ ਮੇਰੇ ਹੋਰ ਕੁਝ ਨਹੀਂ ਜਾਂਦਾ ਵੀ ਗਿਆ ਮੇਰਾ ਪੁੱਤ ਵੀ ਗਿਆ ਮੈਂ ਕਿੱਥੇ ਜਾਵਾਂ ਹਣਾ ਅੱਜ ਤੋਂ ਮੈਂ ਮਰ ਜਾਣਾ ਹੀ ਮੈਨੂੰ ਕੋਈ ਬਾਤ ਨਹੀਂ ਆਉਂਦੀ ਹਾਂ ਮੈਂ ਗੀਵਣਾ ਹਾਂ ਮਰ ਜੀਏ ਮੈਂ ਚੱਲ ਜਾਣਾ ਕਿਤੇ ਮੈਂ ਖਾ ਲੈਣਾ ਕੁਝ ਮੈਂ ਮਰ ਜਾਣਾ ਵਾ ਮੈਂ ਇਹੋ ਜਿਹਾ ਘਰ ਛੱਡ ਕੇ ਮੈਨੂੰ ਲੱਭਣਾ ਨਹੀਂ ਕੁਝ ਮੇਰੇ ਬੰਦੇ ਨੇ ਬਿਲਡਿੰਗ ਪਾਈ ਸੀ ਮੇਰੇ ਰਾਂ ਨੂੰ ਮੈਂ ਕਿਤੇ ਜਾਣਾ ਹੁਣਾ ਇੱਕ ਕੋਠੀ ਦੇਣਾ ਲੋਨ ਹੀ ਬੈਂਕ ਤੋਂ ਲਿਆ ਇਹਨਾਂ ਨੇ ਹਰ ਸਿੰਘ ਨੂੰ ਲਿਆ ਲੋਨ ਲੈ ਕੇ ਪਲਾਟ ਤੇ ਕੋਠੀ ਬਣਾਈਆਂ ਉਹ ਬੈਂਕ ਦੇ ਦਿਨ ਅਦਾ ਨਹੀਂ ਕੀਤੇ ਤੇ ਮਾ ਜੋ ਡੀਸਾ ਦੇ ਹੁਕਮਾਂ ਅਸਾਹ ਇਹਨਾਂ ਨੂੰ ਆਰਡਰ ਹੋਇਆ ਹੀ ਪੋਜੈਸ਼ਨ ਲੈਣ ਦੇ ਬੈਂਕ ਵਾਲਿਆਂ ਨੂੰ ਇਹ ਆਰਡਰ ਹੋਇਆ 18 ਤਿੰਨ 2024 ਦੇ 6 ਮਹੀਨੇ ਹੋ ਗਏ ਆ ਆਰਡਰ ਨੂੰ ਤੇ ਉਹਨਾਂ ਨੇ ਬੈਂਕ ਵਾਲਿਆਂ ਨੇ ਆਪਣੀ ਕਾਰਵਾਈ ਕਰਨੀ ਆ ਉਹਨਾਂ ਨੇ ਪੋਜੈਸ਼ਨ ਲਿਆ ਪੀਸਫੁਲੀ ਤੇ ਗਗਨਦੀਪ ਕੌਰ ਹੈ ਲੀਗਲ ਏਅਰ ਉਹਦੇ ਵਾਈਫ ਲੇਡ ਉਹ ਜਗਦੀਪ ਸਿੰਘ ਦੇ ਤੇ ਬਾਰੋ ਹੈ ਪੁਸ਼ਪਾ ਕਲੋਨੀ ਵਿੱਚ ਇਹਨਾਂ ਨੇ ਲਿਆ ਵਾ ਬਾਰੇ ਦੱਸਦਾ ਸਾਢੇ 16 ਲੱਖ ਰੁਪਏ ਅਸਲੇ ਪੈਂਡਿੰਗ ਹੈ ਜੀ ਇਹਨਾਂ ਦੇ ਇਹ ਤਾਂ ਵੇਖੋ ਜੀ ਇਹਨਾਂ ਨੂੰ ਨੋਟਸ ਦਿੱਤਾ ਇਦੇ ਦਿਨ ਪਹਿਲਾਂ ਇੰਤਜ਼ਾਮ ਕਰ ਲੈਂਦੇ ਜਿੱਥੇ ਜਾਣਾ ਸੀ। ਫਿਰ ਵੀ ਪ੍ਰੋਪਰ ਕਾਰਵਾਈ ਹੋਣ ਤੇ باوجود 6 ਮਹੀਨੇ ਹੋ ਗਏ ਆ ਤੇ 6 ਮਹੀਨਾ ਟਾਈਮ ਨੂੰ ਕੋਈ ਹੈਗਾ ਹੀ ਬੈਂਕ ਨਾਲ ਸੈਟਲਮੈਂਟ ਕਰ ਲੈਂਦੇ ਪੈਸੇ ਦੇ ਦਿੰਦੇ ਤੇ ਇਹਨਾਂ ਦਾ ਐਡਜਸਟਮੈਂਟ ਹੋ ਜਾਣੀ ਹੈ।